ਲੁਧਿਆਣਾ ਦੇ ਚੋੜਾ ਬਾਜ਼ਾਰ ਕਾਲੀ ਚਰਨ ਚੌਂਕ ਵਿੱਚ ਆਟੋ 'ਚ ਆਏ ਚੋਰ, ਇਲਾਕੇ ਵਿੱਚ ਕਈ ਜਗ੍ਹਾ ਖਾਲੀ ਪਏ ਮੇਨ ਹਾਲ। ਜੀ ਹਾਂ, ਪੰਜਾਬ ਦੇ ਲੁਧਿਆਣਾ 'ਚ ਚੋੜਾ ਬਾਜ਼ਾਰ 'ਚ ਸੀਵਰੇਜ ਦੇ ਢੱਕਣ ਚੋਰੀ ਕਰਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਢੱਕਣ ਚੋਰੀ ਕਰਦਿਆਂ ਨੌਜਵਾਨਾਂ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆਟੋ 'ਚ ਆਏ ਬਦਮਾਸ਼ ਸੀਵਰੇਜ ਦੇ ਢੱਕਣ ਚੋਰੀ ਕਰ ਰਹੇ ਨੇ। ਢੱਕਣ ਚੋਰੀ ਕਰਦੇ ਇਹਨਾਂ ਦੀ ਵੀਡੀਓ ਸਾਹਮਣੇ ਆਈ ਹੈ। ਇਲਾਕੇ 'ਚ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ ਕਿਤੇ ਨਾ ਕਿਤੇ ਪੁਲਿਸ ਦੀ ਗਸ਼ਤ ਤੇ ਵੀ ਸਵਾਲ ਖੜੇ ਕਰ ਰਹੀਆਂ ਨੇ। ਬੇਸ਼ੱਕ ਪੁਲਿਸ ਜਿੰਨਾ ਮਰਜ਼ੀ ਕਹੀ ਜਾਵੇ ਕਿ ਪੂਰੇ ਸ਼ਹਿਰ ਤੇ ਨਜ਼ਰ ਰੱਖੀ ਜਾ ਰਹੀ ਹੈ, ਪਰ ਨਜ਼ਰ ਰੱਖੀ ਕਿੱਥੇ ਜਾ ਰਹੀ ਹੈ, ਕਿਉਂਕਿ ਹਾਲਾਤ ਤਾਂ ਤੁਹਾਡੇ ਸਾਹਮਣੇ ਹੀ ਹੈ। ਜਾਣਕਾਰੀ ਦਿੰਦਿਆਂ ਇਲਾਕਾ ਨਿਵਾਸੀ ਮੋਹਿਤ ਨੇ ਦੱਸਿਆ ਕਿ ਉਸ ਦੀ ਮਾਤਾ ਸੰਤੋਸ਼ ਕਪਿਲਾ ਸਵੇਰੇ ਮੰਦਿਰ ਜਾਣ ਲਈ ਉੱਠੀ ਤਾਂ ਉਹਨਾਂ ਨੇ ਬਾਲਕਨੀ ਤੇ ਕੁਝ ਨੌਜਵਾਨਾਂ ਨੂੰ ਸੀਵਰੇਜ ਦੇ ਢੱਕਣ ਚੁਰਾਉਂਦੇ ਵੇਖਿਆ। ਲੋਕਾਂ ਜਦ ਸ਼ੋਰ ਮਚਾਇਆ ਤਾਂ ਬਦਮਾਸ਼ ਭੱਜ ਗਏ। ਮੋਹਿਤ ਨੇ ਦੱਸਿਆ ਕਿ ਬਦਮਾਸ਼ ਇੱਕ ਆਟੋ 'ਚ ਸਵਾਰ ਹੋ ਕੇ ਆਏ ਸੀ। ਕਰੀਬ 10 ਮਿੰਟ ਵਿੱਚ ਉਹਨਾਂ ਨੇ ਇਲਾਕੇ ਦੇ ਕਈ ਸੀਵਰੇਜ ਦੇ ਢੱਕਣ ਚੁਰਾ ਲਏ ਸੀ। ਘਟਨਾ ਸਥਾਨ ਤੇ ਲੱਗੇ ਸੀਸੀਟੀਵੀ ਕੈਮਰੇ ਜਦ ਚੈੱਕ ਕੀਤਾ ਤਾਂ ਪਤਾ ਚੱਲਾ ਕਿ ਚੋਰੀ ਦੀ ਵਾਰਦਾਤ ਕਰਨ ਵਾਲੇ ਦੋ ਤੋਂ ਤਿੰਨ ਬੰਦੇ ਨੇ। ਇਹ ਬਦਮਾਸ਼ ਸ਼ਹਿਰ ਦੇ ਬਾਕੀ ਇਲਾਕਿਆਂ ਵਿੱਚ ਵੀ ਸੀਵਰੇਜ ਦੇ ਢੱਕਣ ਚੋਰੀ ਕਰ ਰਹੇ ਨੇ। ਸਵੇਰੇ ਜਦ ਲੋਕਾਂ ਨੇ ਇਲਾਕੇ 'ਚ ਦੇਖਿਆ ਤਾਂ ਕਈ ਸੀਵਰੇਜ ਦੇ ਢੱਕਣ ਗਾਇਬ ਸੀ। ਫਿਲਹਾਲ ਇਸ ਮਾਮਲੇ ਸੰਬੰਧੀ ਲੋਕਾਂ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਵੇਖਣਾ ਹੋਵੇਗਾ ਕਿ ਹੁਣ ਪੁਲਿਸ ਇਸ ਮਾਮਲੇ ਤੇ ਕੀ ਕਾਰਵਾਈ ਕਰਦੀ ਹੈ। ਲੁਧਿਆਣਾ ਦੇ ਚੋੜਾ ਬਾਜ਼ਾਰ ਕਾਲੀ ਚਰਨ ਚੌਂਕ ਵਿੱਚ ਆਟੋ 'ਚ ਆਏ ਚੋਰ, ਇਲਾਕੇ ਵਿੱਚ ਕਈ ਜਗ੍ਹਾ ਖਾਲੀ ਪਏ ਮੇਨ ਹਾਲ। ਜੀ ਹਾਂ, ਪੰਜਾਬ ਦੇ ਲੁਧਿਆਣਾ 'ਚ ਚੋੜਾ ਬਾਜ਼ਾਰ 'ਚ ਸੀਵਰੇਜ ਦੇ ਢੱਕਣ ਚੋਰੀ ਕਰਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਢੱਕਣ ਚੋਰੀ ਕਰਦਿਆਂ ਨੌਜਵਾਨਾਂ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆਟੋ 'ਚ ਆਏ ਬਦਮਾਸ਼ ਸੀਵਰੇਜ ਦੇ ਢੱਕਣ ਚੋਰੀ ਕਰ ਰਹੇ ਨੇ। ਢੱਕਣ ਚੋਰੀ ਕਰਦੇ ਇਹਨਾਂ ਦੀ ਵੀਡੀਓ ਸਾਹਮਣੇ ਆਈ ਹੈ। ਇਲਾਕੇ 'ਚ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ ਕਿਤੇ ਨਾ ਕਿਤੇ ਪੁਲਿਸ ਦੀ ਗਸ਼ਤ ਤੇ ਵੀ ਸਵਾਲ ਖੜੇ ਕਰ ਰਹੀਆਂ ਨੇ। ਬੇਸ਼ੱਕ ਪੁਲਿਸ ਜਿੰਨਾ ਮਰਜ਼ੀ ਕਹੀ ਜਾਵੇ ਕਿ ਪੂਰੇ ਸ਼ਹਿਰ ਤੇ ਨਜ਼ਰ ਰੱਖੀ ਜਾ ਰਹੀ ਹੈ, ਪਰ ਨਜ਼ਰ ਰੱਖੀ ਕਿੱਥੇ ਜਾ ਰਹੀ ਹੈ, ਕਿਉਂਕਿ ਹਾਲਾਤ ਤਾਂ ਤੁਹਾਡੇ ਸਾਹਮਣੇ ਹੀ ਹੈ। ਜਾਣਕਾਰੀ ਦਿੰਦਿਆਂ ਇਲਾਕਾ ਨਿਵਾਸੀ ਮੋਹਿਤ ਨੇ ਦੱਸਿਆ ਕਿ ਉਸ ਦੀ ਮਾਤਾ ਸੰਤੋਸ਼ ਕਪਿਲਾ ਸਵੇਰੇ ਮੰਦਿਰ ਜਾਣ ਲਈ ਉੱਠੀ ਤਾਂ ਉਹਨਾਂ ਨੇ ਬਾਲਕਨੀ ਤੇ ਕੁਝ ਨੌਜਵਾਨਾਂ ਨੂੰ ਸੀਵਰੇਜ ਦੇ ਢੱਕਣ ਚੁਰਾਉਂਦੇ ਵੇਖਿਆ। ਲੋਕਾਂ ਜਦ ਸ਼ੋਰ ਮਚਾਇਆ ਤਾਂ ਬਦਮਾਸ਼ ਭੱਜ ਗਏ। ਮੋਹਿਤ ਨੇ ਦੱਸਿਆ ਕਿ ਬਦਮਾਸ਼ ਇੱਕ ਆਟੋ 'ਚ ਸਵਾਰ ਹੋ ਕੇ ਆਏ ਸੀ। ਕਰੀਬ 10 ਮਿੰਟ ਵਿੱਚ ਉਹਨਾਂ ਨੇ ਇਲਾਕੇ ਦੇ ਕਈ ਸੀਵਰੇਜ ਦੇ ਢੱਕਣ ਚੁਰਾ ਲਏ ਸੀ। ਘਟਨਾ ਸਥਾਨ ਤੇ ਲੱਗੇ ਸੀਸੀਟੀਵੀ ਕੈਮਰੇ ਜਦ ਚੈੱਕ ਕੀਤਾ ਤਾਂ ਪਤਾ ਚੱਲਾ ਕਿ ਚੋਰੀ ਦੀ ਵਾਰਦਾਤ ਕਰਨ ਵਾਲੇ ਦੋ ਤੋਂ ਤਿੰਨ ਬੰਦੇ ਨੇ। ਇਹ ਬਦਮਾਸ਼ ਸ਼ਹਿਰ ਦੇ ਬਾਕੀ ਇਲਾਕਿਆਂ ਵਿੱਚ ਵੀ ਸੀਵਰੇਜ ਦੇ ਢੱਕਣ ਚੋਰੀ ਕਰ ਰਹੇ ਨੇ। ਸਵੇਰੇ ਜਦ ਲੋਕਾਂ ਨੇ ਇਲਾਕੇ 'ਚ ਦੇਖਿਆ ਤਾਂ ਕਈ ਸੀਵਰੇਜ ਦੇ ਢੱਕਣ ਗਾਇਬ ਸੀ। ਫਿਲਹਾਲ ਇਸ ਮਾਮਲੇ ਸੰਬੰਧੀ ਲੋਕਾਂ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਵੇਖਣਾ ਹੋਵੇਗਾ ਕਿ ਹੁਣ ਪੁਲਿਸ ਇਸ ਮਾਮਲੇ ਤੇ ਕੀ ਕਾਰਵਾਈ ਕਰਦੀ ਹੈ। City home news ਲਈ ਅਮਿਤ ਥਾਪਰ ਦੀ ਰਿਪੋਰਟ।